ਅੱਛਾ, ਜਦੋਂ ਮੈਂ ਨਵਾਂ ਨਵਾਂ ਕਲਾਕਾਰ ਬਣਿਆ ਨਾ, ਮੈਨੂੰ ਬੜੇ ਭਰਾਵਾਂ ਦੇ ਮੈਸੇਜ ਆਏ, ਕਹਿੰਦੇ ਭਾਜੀ ਤੇਰਾ ਗਾਣਾ ਸੁਣ ਕੇ ਰੋਈ ਜਾਂਦੇ। ਮੈਂ ਕਿਹਾ ਯਾਰ ਮੈਂ ਇੰਨਾ ਮਾੜਾ ਗਾਤਾ, ਤੁਸੀਂ ਰੋਈ ਜਾਂਦੇ ਹੋ? ਕਹਿੰਦਾ ਨਹੀਂ ਨਹੀਂ ਭਾਜੀ, ਤੁਸੀਂ ਬਹੁਤ ਸੋਹਣਾ ਗਾਇਆ। ਮੈਂ ਕਿਹਾ ਫਿਰ ਰੋਣਾ ਕਿਉਂ ਆ? ਕਹਿੰਦਾ ਭਾਜੀ ਜਿਸ ਤਾਂ ਲੱਗੀਆਂ ਸੋਈ ਜਾਣੇ। ਮੈਂ ਕਿਹਾ ਯਾਰ ਟੁੱਟਿਆ ਲੱਗਦਾ ਕਿਸੇ ਪਾਸਿਓਂ। ਕਹਿੰਦਾ ਖਾਸ ਕਰਕੇ ਭਾਜੀ ਤੇਰੀ ਆਹ ਗੱਲ ਤੋਂ ਬਹੁਤ ਰੋਈਦਾ। ਮੈਂ ਕਿਹੜੀ ਤੇ? ਹਾਏ ਕੱਲੇ ਕਰੇ ਆ ਸੱਜਣਾ ਕੋਈ ਗਲ ਨਾਲ ਲਾਉਂਦਾ ਨਹੀਂ, ਹੋ ਸੌ ਤੇਰੀ ਦੁੱਖ ਡਾਢੇ ਨੇ ਕੋਈ ਦਰਦ ਵੰਡਾਉਂਦਾ ਨਹੀਂ। ਹੁਣ ਤੇਰੇ ਬਾਝੋਂ ਦਿਲ ਦੇ ਜ਼ਖਮਾਂ ਨੂੰ, ਤੇਰੇ ਬਾਝੋਂ ਅਸੀਂ ਜ਼ਖਮਾਂ ਨੂੰ ਕੱਲੇ ਸੀ ਨਹੀਂ ਸਕਦੇ। ਹਾਏ ਓਏ ਤੇਰੇ ਬਿਨ ਮਰ ਤਾਂ ਸਕਦੇ ਆਂ, ਗਿੱਦੜਬਾਹੇ ਬਿਨਾਂ ਜੀ ਨਹੀਂ ਸਕਦੇ। ਇੱਕ ਵਾਰੀ ਵੀ ਗਿੱਦੜਬਾਹੇ ਦੇ ਨਾਂ ਤੇ ਤਾੜੀਆਂ ਮਾਰੋ ਸਾਰੇ ਜਣੇ।